ਰਾਜਪੁਰਾ ਸਾਹਿਬ, ਪਹਿਲਾਂ ਤਾਂ ਮੈਂ ਇੱਕ ਛੋਟੀ ਜਿਹੀ ਗੱਲ ਤੋਂ ਸ਼ੁਰੂ ਕਰਦਾ, ਜਿਵੇਂ ਬੀਬੀ ਨੇ ਕਿਹਾ ਕਿ ਅਫੋਰਡੇਬਲ ਘਰ ਚਾਹੀਦੇ ਆ।
ਹਾਂਜੀ ਹਾਂਜੀ।
ਦੂਜੇ ਪਾਸੇ ਜਿਹੜੇ ਕਿ ਆਸਟ੍ਰੇਲੀਅਨ ਕੰਜ਼ਿਊਮਰ ਕਮਿਸ਼ਨ ਦੀ ਇੱਕ ਰਿਪੋਰਟ ਆਈ ਹੈ, ਉਹ ਰਿਪੋਰਟ ਇਹ ਕਹਿੰਦੀ ਹੈ ਕਿ ਜੇ ਆਪਾਂ ਸਾਰੀਆਂ ਚੀਜ਼ਾਂ ਨਾ ਜਦੋਂ ਆਪਾਂ ਇੱਕ ਚੌਖਟੇ ਦੇ ਉੱਤੇ ਰੱਖਦੇ ਹਾਂ ਵੀ ਪਾਪੂਲੇਸ਼ਨ ਗਰੋਥ ਇਸ ਸ਼ਹਿਰ ਦੀ ਕਿੰਨੀ ਹੈਗੀ, ਕਿੰਨੇ ਘਰ ਬਣ ਰਹੇ ਆ, ਕਿੰਨੇ ਘਰ ਵਿਕ ਰਹੇ ਆ, ਉਹ ਸਾਰੀਆਂ ਚੀਜ਼ਾਂ ਨੂੰ ਜੋ ਤੁਸੀਂ ਇੱਕ ਫਾਰਮੂਲੇ ਦੇ ਵਿੱਚ ਫਿੱਟ ਕਰਦੇ ਆ ਤੇ ਫਿਰ ਉਹ ਗੁਣਾ ਜ਼ਰਬ ਕਰਕੇ ਫਿਰ ਇੱਕ ਅੰਕੜਾ ਸਾਹਮਣੇ ਆਉਂਦਾ ਕੈਲਕੂਲੇਸ਼ਨ ਤੋਂ ਬਾਅਦ।
ਅੱਛਾ ਜੀ। ਠੀਕ ਹੈ ਜੀ। ਹਾਂਜੀ। ਹਾਂਜੀ ਹਾਂਜੀ। ਕੈਲਕੂਲੇਸ਼ਨ ਤੋਂ ਬਾਅਦ ਜੀ। ਹੂੰ।
ਉਹ ਹੁਣ ਕੈਲਕੂਲੇਸ਼ਨ ਉਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਭਾਈ ਸਾਹਿਬ ਗੱਲਾਂ ਤਾਂ ਆਪਾਂ ਪੱਟ ਤੇ ਥਾਪੀਆਂ ਤਾਂ ਏਡੀਆਂ ਏਡੀਆਂ ਵੱਡੀਆਂ ਮਾਰਦੇ ਆ, ਸਰਕਾਰ ਨੂੰ ਕਿਹਾ ਆਸਟ੍ਰੇਲੀਆ ਦੇ ਨੂੰ ਵੀ ਤੁਸੀਂ ਵੀ ਐਂ ਕਰ ਦਾਂਗੇ, ਇੰਨੇ ਹਜ਼ਾਰ ਘਰ ਬਣਾ ਦਾਂਗੇ, ਪਰ ਕਹਿੰਦੇ ਵੀ ਐਕਚੁਅਲ 1995 ਤੋਂ ਜੇ ਹੁਣ ਆਪਾਂ 2025 ਤੱਕ ਆ ਜਾਈਏ, 30 ਸਾਲਾਂ ਦੇ ਵਿੱਚ, 30 ਸਾਲਾਂ ਦੇ ਵਿੱਚ ਜਿਹੜੀ 1995 'ਚ ਜਿਹੜੀ ਪ੍ਰੋਡਕਟਿਵਿਟੀ ਸੀਗੀ ਆਸਟ੍ਰੇਲੀਆ ਦੀ, ਘਰ ਬਣਦੇ ਸੀ ਪਾਪੂਲੇਸ਼ਨ ਦੇ ਹਿਸਾਬ ਨਾਲ, ਉਦੋਂ ਕਹਿੰਦੇ ਭਾਈ ਸਾਹਿਬ ਘੱਟ ਹੋ ਗਿਆ ਹੁਣ।
ਹਾਂਜੀ। ਅੱਛਾ ਜੀ। ਹੂੰ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ। 30 ਸਾਲਾਂ 'ਚ। ਅੱਛਾ ਜੀ। ਹਾਂ ਹਾਂ। ਓਕੇ। ਅੱਛਾ ਜੀ।
ਠੀਕ ਹੈ ਨਾ ਜੀ ਗੱਲ ਵੀ ਇਹ ਮਹਿੰਗਾਈ ਦਾ ਇੱਕ ਵੱਡਾ ਕਾਰਨ ਆ ਕਿ ਤੁਹਾਨੂੰ ਵੱਧਦੀ ਹੋਈ ਪਾਪੂਲੇਸ਼ਨ, ਵੱਧਦਾ ਹੋਇਆ ਸ਼ਹਿਰਾਂ ਦਾ ਇਨਫਰਾਸਟਰਕਚਰ, ਉਹਦੇ ਨਾਲ ਵਰਲਡ ਦੀਆਂ ਕੀਮਤਾਂ ਕੱਚੇ ਮਾਲ ਦੀਆਂ ਸਾਰੀਆਂ ਜੋ ਆ ਉਹਦੇ ਨਾਲ ਕੰਪੇਅਰ ਹੋ ਕੇ ਚੱਲਣਾ ਪੈਣਾ ਗਾ।
ਓਕੇ। ਹੂੰ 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 ਹੂੰ। ਹੂੰ ਹੂੰ ਹੂੰ। ਬਿਲਕੁਲ ਜੀ, ਬਿਲਕੁਲ।
ਤੇ ਉਹ ਜੇ ਤੁਸੀਂ ਨਹੀਂ ਕੰਪੇਅਰ ਹੋ ਕੇ ਚੱਲਦੇ, ਹੁਣ ਕੀ ਇੱਕ ਹੋਰ ਗੱਲ ਉਹਨਾਂ ਨੇ ਕਹੀ ਕਿ ਜਿੰਨੀ ਔਨ ਐਂਡ ਐਵਰੇਜ ਬੰਦਾ ਵਿੱਢਦਾ ਸੀ, ਤੁਸੀਂ ਮੰਨ ਲਓ ਤੁਸੀਂ ਲੋਟ ਲੈ ਲਿਆ, ਤੁਸੀਂ ਲੋਟ ਲੈ ਕੇ ਪ੍ਰੋਜੈਕਟ ਵਿੱਢਤਾ ਅੱਜ ਤੋਂ, ਜਿੰਨੇ ਟਾਈਮ ਦੇ ਵਿੱਚ ਤੁਹਾਡਾ ਘਰ ਅੱਜ ਦੀਆਂ ਕੰਡੀਸ਼ਨਾਂ 'ਚ ਬਣਨਾ, 1995 'ਚ ਉਦੋਂ ਪਹਿਲਾਂ ਬਣ ਜਾਂਦਾ ਸੀ,
ਹੂੰ। ਠੀਕ ਹੈ ਜੀ। ਹੂੰ। ਓਕੇ, ਮਤਲਬ ਹੁਣ ਜ਼ਿਆਦਾ ਟਾਈਮ ਲੱਗ ਜਾਂਦਾ ਹੈ।
ਜ਼ਿਆਦਾ ਟਾਈਮ ਲੱਗਦਾ। ਸੋ ਇਹ ਚੀਜ਼ਾਂ ਨੂੰ ਇਹਨੂੰ ਮੈਚ ਕਰਨਾ ਪੈਣਾ। ਓਨਾ ਚਿਰ ਤੁਸੀਂ ਕਾਗਜ਼ਾਂ ਦੇ ਉੱਤੇ 70,000 ਘਰ ਇੱਧਰ, 50,000 ਘਰ ਇੱਧਰ, 20,000 ਐਂ ਫਲਾਨੀ ਟ੍ਰੇਨ ਚਲਾ ਦਾਂਗੇ, ਫਲਾਨੇ ਸ਼ਹਿਰ ਨੂੰ ਐਂ ਚੱਲ ਜੂਗਾ, ਇਹ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ, ਇਹ ਸਾਰੀਆਂ ਨਿਰਮੂਲ ਨੇ।
ਹੂੰ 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 ਹੂੰ। ਬਿਲਕੁਲ ਜੀ, ਮਤਲਬ ਪ੍ਰੈਕਟੀਕਲ 'ਚ ਲੈ ਕੇ ਆਉਣ ਦਾ ਜ਼ਰੂਰਤ ਹੈ।
ਤੇ ਜ਼ਰੂਰਤ ਹੈ, ਜਿਵੇਂ ਆਪਾਂ ਪਿਛਲੇ ਹਫਤੇ ਗੱਲ ਕੀਤੀ ਸੀ ਕਿ ਜਿਵੇਂ ਉਹਨਾਂ ਨੇ ਪੰਜ ਗੱਲਾਂ ਕਹੀਆਂ ਸੀਗੀਆਂ ਵੀ ਆਹ ਆਹ ਪ੍ਰੋਡਕਟਿਵਿਟੀ ਕਮਿਸ਼ਨ ਨੇ ਵੀ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਇਸੇ ਤਰੀਕੇ ਨਾਲ ਇਹ ਵੀ ਗੱਲ ਕਹੀ ਹੈ ਕਿ ਇਹ ਚੀਜ਼ਾਂ ਨੂੰ ਕਿਵੇਂ ਫਿਕਸ ਕਰਨਾ, ਇਹਦੇ ਉੱਤੇ ਕੰਮ ਕਰੋ। ਇਹ ਫੇਰ ਅੰਕੜੇ ਜਿਹੜੇ ਸਰ ਹੋਣੇ।
ਬਿਲਕੁਲ ਜੀ, ਬਿਲਕੁਲ।
ਹੁਣ ਚਲੋ ਆਪਾਂ ਆ ਜਾਂਦੇ ਹਾਂ ਅਗਲੀ ਗੱਲ ਰਾਜਪੁਰਾ ਸਾਹਿਬ,
ਹਾਂਜੀ।
OCI ਜਿਹਨੂੰ ਅਫੀਸ਼ੀਅਲ ਕੈਸ਼ ਰੇਟ ਕਹਿੰਦੇ ਆ, ਰਿਜ਼ਰਵ ਬੈਂਕ ਜਿਹੜੀ ਹੈਗੀ ਆ ਕਿ ਅੱਗੇ ਮਨੀ ਲੈਂਡ ਕਰਦੀ ਆ ਬੈਂਕਾਂ ਨੂੰ, ਛੋਟੀਆਂ ਬੈਂਕਾਂ ਨੂੰ, ਅਦਾਰਿਆਂ ਨੂੰ, ਸਾਰਿਆਂ ਨੂੰ, ਜਿਹੜੇ ਹਾਂ ਜਿਹਦੇ ਜਿਹੜਾ ਉਹਨਾਂ ਦਾ ਰੇਟ ਹੁੰਦਾ ਹੈ ਜੀ, ਉਹ ਤੋਂ ਉਹ ਸਾਨੂੰ ਅੱਗੇ ਲੈਂਡ ਕਰਦੇ ਆ।
ਅੱਛਾ ਜੀ। ਹੂੰ। OCR, ਠੀਕ ਹੈ ਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ, ਹਾਂ। ਸਹੀ ਗੱਲ ਹੈ ਜੀ।
ਸੋ ਉਹਦੇ 'ਚ ਕੀ ਹੈਗਾ ਕਿ ਉਹ ਹੁਣ 0.25% ਘਟਾ ਕੇ ਹੁਣ OCI ਜਿਹੜੀ ਹੈਗੀ ਹੈ ਕਿ OCR, sorry OCR, ਹਾਂ OCI ਉਹ ਆਪਾਂ ਪਹਿਲਾਂ ਵਾਲੇ ਤੇ ਗੱਲ ਹੋ ਗਿਆ ਨਾ, OCR official cash rate ਜਿਹੜਾ ਹੈਗਾ 385 ਤੇ ਆ ਗਿਆ।
ਹੂੰ। OCR OCR, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਠੀਕ ਹੈ ਜੀ।
385 ਤੇ ਆਉਣ ਦੇ ਨਾਲ ਕਈ ਲੋਕ ਤਾਂ ਇਹ ਕਹਿਣਗੇ ਯਾਰ 20 ਡਾਲਰਾਂ ਨਾਲ ਕੀ ਫਰਕ ਪੈ ਗਿਆ, 40 ਡਾਲਰਾਂ ਨਾਲ ਕੋਈ ਫਰਕ ਪੈ ਗਿਆ ਜੀ, ਹੈ ਨਾ, ਵੀ ਇੰਨਾ ਕੀ ਫਰਕ ਪੈਣਾ ਗਾ।
ਹੂੰ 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 ਬਿਲਕੁਲ ਜੀ।
ਪਰ ਉਹਦੇ ਨਾਲ ਹੀ ਫਿਰ ਕੁਛ ਅੰਕੜੇ ਵੀ ਹੋ ਜਾਂਦੇ ਆ।
ਬਿਲਕੁਲ ਜੀ।
ਪ੍ਰਾਈਸ ਫਾਈਂਡਰ ਵਾਲਿਆਂ ਨੇ ਜਿਹੜੇ ਹੈਗੇ ਕਿ ਇੱਕ ਰਿਪੋਰਟ ਜਿਹੜੀ ਨਸ਼ਰ ਕੀਤੀ ਹੈ, ਉਹ ਕਹਿੰਦੇ ਜੀ ਵੀ ਮੁਲਕ ਦੇ 460 ਸਬਰਬ ਪੂਰੇ ਮੁਲਕ ਭਰ 'ਚ ਆਸਟ੍ਰੇਲੀਆ 'ਚ ਇਹੋ ਜਿਹੇ ਹੋ ਗਏ ਕਿ ਉੱਥੇ ਰੈਂਟ ਜ਼ਿਆਦੇ ਆ ਤੇ ਮਾਰਗੇਜ ਹੁਣ ਘਟ ਜਾਣੀ ਆ।
ਹਾਂਜੀ ਹਾਂਜੀ। ਅੱਛਾ ਜੀ। ਓਕੇ। ਅੱਛਾ ਜੀ। ਓਕੇ ਓਕੇ, ਮਤਲਬ ਜਿਹੜੇ ਇਨਵੈਸਟਰ ਹੈ ਉਹਨਾਂ ਨੂੰ ਇਹਦਾ ਵੱਡਾ ਜਿਹੜਾ ਬੈਨੀਫਿਟ ਆ ਉਹ ਦਿਸਦਾ।
ਜੀ, ਈਵਨ ਫਸਟ ਹੋਮ ਬਾਇਰਸ ਦੇ ਲਈ ਵੀ ਇਹ ਬਹੁਤ ਇੰਪੋਰਟੈਂਟ ਚੀਜ਼ ਆ ਕਿ ਤੁਸੀਂ ਉਹ ਕਹਿੰਦੇ ਵੀ ਮਤਲਬ ਹੁਣ ਵੈਸੇ ਤਾਂ ਇਹਦੇ 'ਚ ਬਹੁਤ ਸਾਰੇ ਮਹਿੰਗੇ ਸਬਰਬ ਵੀ ਹੈ, ਜਿਵੇਂ ਹੁਣ ਮੈਲਬਰਨ ਦੇ ਜਿਹੜੇ 43 ਸਬਰਬਾਂ ਦੇ ਵਿੱਚ Carlton, South Bank, Williams Landing, Dockland, ਹੁਣ ਨੋਟਿੰਗ ਹਿੱਲ, ਸੋ ਇਹ ਇੱਕ ਮਹਿੰਗੇ ਸਬਰਬ ਨੇ ਇਹਨਾਂ 'ਚੋਂ ਬਹੁਤੇ ਹੈ ਜੀ।
ਹੂੰ, ਬਿਲਕੁਲ ਜੀ। ਹਾਂ ਹਾਂ ਹਾਂ। ਹਾਂ ਹਾਂ। ਮਹਿੰਗੇ ਸਵਰ, ਹਾਂਜੀ ਹਾਂਜੀ ਹਾਂਜੀ, ਸਹੀ ਗੱਲ।
ਸੋ ਇੱਥੇ ਕਿਉਂਕਿ ਰੈਂਟ ਜ਼ਿਆਦੇ ਆ, ਤਾਂ ਉਹ ਜਿਹੜੀ ਚੀਜ਼ ਹੈਗੀ ਹੈ ਕਿ ਉਹ 100 ਦਾ 200 ਦਾ ਜਿਹੜੀ ਹੁਣ ਇਹਨਾਂ ਨੇ ਜਿਹੜਾ ਕੈਲਕੂਲੇਸ਼ਨ ਕੱਢੀ ਆ ਵੀ 100 ਤੋਂ ਲੈ ਕੇ 200 ਡਾਲਰ, 250 ਡਾਲਰ ਤੱਕ ਵੀ ਜਿਹੜਾ ਰੈਂਟ ਜ਼ਿਆਦੇ ਆ, ਪਰ ਮਾਰਗੇਜ ਜਾਣੀ ਕਿ ਆਹ ਅਫੀਸ਼ੀਅਲ ਕੈਸ਼ ਰੇਟ ਆਉਣ ਤੋਂ ਬਾਅਦ ਇਹ ਉਹ ਘਟ ਜਾਣੀ ਆ।
ਹਾਂਜੀ, ਬਿਲਕੁਲ।
ਤੇ ਇਹ ਜਿਹੜੇ ਰਾਜਪੁਰਾ ਸਾਹਿਬ ਜਿਹੜੇ ਹੈਗੇ ਕਿ 460 ਸਬਰਬਾਂ ਦੇ ਵਿੱਚ ਜਿਹੜੇ ਸਭ ਤੋਂ ਜ਼ਿਆਦਾ ਵੈਸਟਰਨ ਆਸਟ੍ਰੇਲੀਆ ਤੇ ਕੁਈਨਜ਼ਲੈਂਡ ਦੇ ਵਿੱਚ ਆ, ਇਹਨਾਂ ਦੇ ਵਿੱਚ ਜੇ ਆਪਾਂ ਗੱਲ ਕਰਨੀ ਹੋਵੇ ਤਾਂ 199 ਜਾਣੀ ਕਿ ਸਬਰਬ ਇਹੋ ਜਿਹੇ ਜਿਨ੍ਹਾਂ 'ਚ ਕਿ ਘਰ ਖਰੀਦਣਾ ਫਾਇਦੇਮੰਦ ਆ, ਤੇ 280 ਜਿਹੜੇ ਸਬਰਬ ਇਹੋ ਜਿਹੇ ਨੇ ਜਿਨ੍ਹਾਂ 'ਚ ਕਿ ਟਾਊਨ ਹਾਊਸ ਜਾਂ ਯੂਨਿਟ ਖਰੀਦਣਾ ਬੈਨੀਫੀਸ਼ੀਅਲ ਆ।
ਸਹੀ ਗੱਲ ਹੈ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਬਿਲਕੁਲ।
ਜਾਣੀ ਕਿ ਮੁਲਕ ਦੇ 5% ਜਿੱਥੇ ਘਰ ਬਣਦੇ ਵੀ 5% ਏਰੀਏ ਇਹੋ ਜਿਹੇ ਆ ਕਿ ਜਿੱਥੇ ਮਤਲਬ ਜੇ 100 ਘਰ ਆ ਤਾਂ 5 ਘਰ ਇੱਕ ਇਹੋ ਜਿਹੇ ਆ ਗਏ ਇਸ ਡਾਟੇ ਮੁਤਾਬਕ ਕਿ ਜਿੱਥੇ ਮਾਰਗੇਜ ਜਿਹੜੀ ਹੈਗੀ ਆ ਕਿ ਸਸਤੀ ਆ, ਰੈਂਟ ਜ਼ਿਆਦਾ ਆ।
ਅੱਛਾ ਜੀ। ਰੈਂਟ ਜ਼ਿਆਦਾ ਮਿਲਦਾ ਜੀ, ਠੀਕ ਹੈ ਜੀ।
ਤੇ ਇਸੇ ਤਰੀਕੇ ਨਾਲ ਜਿਹੜੇ ਹੈਗੇ ਆ ਕਿ ਟੋਟਲ ਜਿਹੜੇ ਹੈਗੇ ਆ ਕਿ 16% ਯੂਨਿਟ ਟੋਟਲ ਮੁਲਕ ਦੇ ਇਹੋ ਜਿਹੇ ਜਾਂ ਜਿਹੜੇ ਟਾਊਨ ਜਿਹੜੇ ਇਹੋ ਜਿਹੇ ਟਾਊਨ ਹਾਊਸ ਇੱਦਾਂ ਦੇ ਆ ਗਏ ਕਿ ਜਿੱਥੇ ਜਿਹੜਾ ਹੈ ਕਿ ਮਾਰਗੇਜ ਘੱਟ ਆ ਤੇ ਰੈਂਟ ਜ਼ਿਆਦਾ ਆ।
ਰੈਂਟ ਜ਼ਿਆਦਾ ਜੀ।
ਸੋ ਇਹ ਜਿਹੜੀ ਹੈਗੀ ਹੈ ਕਿ ਪਹਿਲਾਂ ਤਾਂ ਜਿਹੜੀ ਕਿ ਖਬਰ ਇਹ ਆਈ ਹੈ, ਤੇ ਇਹਦੇ ਵਿੱਚੋਂ ਰਾਜਪੁਰਾ ਸਾਹਿਬ ਜਿਹੜੇ ਹੈਗੇ ਆ ਕਿ ਜੇ ਮੈਲਬਨ ਦੀ ਆਪਾਂ ਗੱਲਬਾਤ ਕਰੀਏ ਜਾਂ ਇੱਥੋਂ ਦੀ ਗੱਲ ਕਰੀਏ ਤਾਂ ਇੱਥੋਂ ਦੇ 43 ਸਬਰਬ ਜਿਹੜੇ ਕਿ ਆ ਜਾਂਦੇ ਹੈਗੇ ਆ ਕੈਟਾਗਰੀ 'ਚ।
ਆ ਜਾਂਦੇ ਉਸ ਕੈਟਾਗਰੀ 'ਚ ਜੀ। ਠੀਕ ਠੀਕ ਠੀਕ।
ਫਿਰ ਆਪਾਂ ਅਗਲੀ ਗੱਲ ਕਰੀਏ ਜੀ, RBI ਦੇ ਕੱਟ ਦਾ ਅਸਰ ਕੀ ਹੋਇਆ,
ਅੱਛਾ ਜੀ।
ਜਿਹੜਾ ਪ੍ਰਾਪਰਟੀ ਦੇ ਉੱਤੇ ਕੀ ਅਸਰ ਪਿਆ। ਹੁਣ ਇਹ ਦੇਖਣ ਨੂੰ ਤਾਂ ਮਤਲਬ ਛੋਟੇ ਡਾਟੇ ਨੇ, ਪਰ ਇਹਨਾਂ ਦੇ ਇੰਪੈਕਟ ਵੀ ਵੱਡੇ ਨੇ ਕਿ ਮੈਲਬਨ ਦੇ ਵਿੱਚ ਜਿਹੜੀ ਹੈਗੀ ਹੈ ਕਿ ਜਦੋਂ ਪਿਛਲੇ ਇੱਕ ਹਫ਼ਤੇ 'ਚ 0.1% ਜਿਹੜਾ ਘਰਾਂ ਦੀਆਂ ਕੀਮਤਾਂ 'ਚ ਵਾਧਾ ਹੋਇਆ, ਤੇ ਮਈ ਮਹੀਨੇ ਦੇ ਵਿੱਚ 0.2% ਜਿਹੜੇ ਕਿ ਘਰਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਇਆ।
ਹੂੰ। ਬਿਲਕੁਲ ਜੀ। ਅੱਛਾ ਜੀ।
ਠੀਕ ਹੈ ਜੀ। ਤੇ ਬ੍ਰਿਸਬੇਨ ਦੇ ਵਿੱਚ ਜਿਹੜਾ ਹੈ ਕਿ ਪਿਛਲੇ ਇੱਕ ਹਫ਼ਤੇ 'ਚ 0.3% ਦਾ ਵਾਧਾ ਹੋਇਆ, ਭਾਵੇਂ ਕਿ ਇੱਥੇ ਸਾਲਾਨਾ ਹਜੇ ਵੀ 7.4% ਦਾ ਵਾਧਾ, ਤੇ ਜਦੋਂ ਕਿ ਮੈਲਬਨ ਦੇ ਵਿੱਚ ਤਾਂ ਹਜੇ ਵੀ 1.9% ਦਾ ਡਿਕਲਾਈਨ ਆ ਜਦੋਂ ਆਪਾਂ ਪਿਛਲੇ ਸਾਲ ਨਾਲ ਜਿਹੜਾ ਕੰਪੇਅਰ ਕਰਦੇ ਹਾਂ।
ਅੱਛਾ ਜੀ। ਓਕੇ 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 ਓਕੇ। ਠੀਕ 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 ਠੀਕ।
ਸਿਡਨੀ ਦੇ ਵਿੱਚ, ਕਿਉਂਕਿ ਸਿਡਨੀ 'ਚ ਆਲਰੇਡੀ ਇੰਨਾ ਓਵਰ ਪ੍ਰਾਈਸ ਹੋ ਚੁੱਕਿਆ ਹੈਗਾ, ਪਰ ਫਿਰ ਵੀ ਉਹ ਕਹਿੰਦੇ ਵੀ ਇਸ ਜਿਹੜਾ OCR ਕੱਟ ਲੱਗਣ ਦੇ ਨਾਲ ਸਿਡਨੀ ਦੇ ਵਿੱਚ ਵੀ ਮਈ ਮਹੀਨੇ 0.1% ਦਾ ਵਾਧਾ ਹੋਇਆ ਤੇ ਸਾਲਾਨਾ ਭਾਵੇਂ ਇੱਥੇ 0.6% ਦਾ ਜਿਹੜਾ ਹੈਗਾ ਕਿ ਵਾਧਾ ਸਿਡਨੀ ਦੇ ਵਿੱਚ ਹੋਇਆ ਹੈਗਾ ਪਿਛਲੇ ਇੱਕ ਸਾਲ 'ਚ।
ਹੂੰ ਹੂੰ। ਹੂੰ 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 ਹੂੰ।
ਟੋਟਲ ਆਕਸ਼ਨ 1835 ਮੁਲਕ ਭਰ ਦੇ ਵਿੱਚ ਜਿਹੜੀਆਂ ਕਿ ਹੋਈਆਂ, ਜਿਨ੍ਹਾਂ ਦੇ ਵਿੱਚੋਂ 68.8% ਜਿਹੜੀਆਂ ਇਹ ਕਲੀਅਰ ਹੋ ਗਈਆਂ, ਸਕਸੈਸਫੁਲ ਹੋ ਗਈਆਂ।
ਅੱਛਾ ਜੀ। ਮਤਲਬ ਸਕਸੈਸਫੁਲ ਰਹੀਆਂ। ਠੀਕ ਹੈ ਜੀ।
ਤੇ ਵਿਕਟੋਰੀਆ ਦੀ, ਵਿਕਟੋਰੀਆ ਵੀ ਨਹੀਂ ਸਪੈਸੀਫਿਕ, ਆਪਾਂ ਮੈਲਬਨ ਦੀ ਗੱਲ ਕਰੀਏ ਤਾਂ ਮੈਲਬਨ ਦੇ ਵਿੱਚ ਜਿਹੜੀ ਨੈਸ਼ਨਲ ਐਵਰੇਜ ਆ 68.8%, ਉਹਦੇ ਨਾਲੋਂ 0.2% ਵੱਧ ਜਿਹੜੀ ਹੈਗੀ ਕਿ ਆਕਸ਼ਨ ਕਲੀਅਰੈਂਸ ਹੋਈ ਹੈ, ਯਾਨੀ ਕਿ ਇੱਥੇ ਪੂਰੀ 69% ਜਿਹੜੀ ਕਿ ਆਕਸ਼ਨ ਕਲੀਅਰੈਂਸ ਹੋਈ ਹੈ।
ਅੱਛਾ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਇੱਕ ਹੋਰ ਤੁਹਾਨੂੰ ਦੱਸ ਦਈਏ ਗੱਲ ਕਿ ਆਕਸ਼ਨ ਦਾ ਜਿਹੜਾ ਟ੍ਰੈਂਡ ਆ ਉਹ ਮੈਲਬਨ ਦੇ ਵਿੱਚ ਜ਼ਿਆਦਾ ਆ ਮੁਲਕ ਭਰ ਦੇ ਵਿੱਚੋਂ।
ਹੂੰ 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 ਹੂੰ। ਅੱਛਾ ਜੀ। ਹੂੰ। ਓਕੇ।
ਜੇ ਮੁਲਕ ਭਰ ਦੇ ਵਿੱਚ 1835 ਆਕਸ਼ਨਾਂ ਹੋਈਆਂ ਤੇ ਇਹਦੇ ਚੋਂ ਕੱਲੀਆਂ 986 ਆਕਸ਼ਨਾਂ ਕੱਲੇ ਮੈਲਬਨ 'ਚ ਹੋਈਆਂ ਨੇ ਮਈ ਮਹੀਨੇ।
ਮੈਲਬਨ ਦੀਆਂ। ਓਕੇ, ਨਾ ਮੈਂ ਇੱਥੇ ਆਕਸ਼ਨ 'ਤੇ ਪ੍ਰੋਪਰਟੀ ਜ਼ਿਆਦਾ ਜਾਂਦੀ ਹੈ ਜੀ।
ਹੁਣ ਇਸ ਮੌਕੇ ਕਿ ਇਹ ਟ੍ਰੈਂਡ ਚੱਲ ਪਿਆ ਕਿ ਇੱਥੇ ਜਿਹੜੀ ਹੈਗੀ ਪ੍ਰਾਪਰਟੀ ਦੀ ਆਕਸ਼ਨ ਕਰਾਉਣ ਦਾ ਸਿਲਸਿਲਾ ਚੱਲ ਪਿਆ, ਕਿਉਂਕਿ ਅਗਲੇ ਨੂੰ ਲੱਗਦਾ ਰਿਜ਼ਰਵ ਕੀਮਤ ਲੱਗਦਾ ਜੇ 70% ਕਲੀਅਰੈਂਸ ਰੇਟ ਆ ਤਾਂ it's easy to go ਆ ਨਾ।
ਹੂੰ ਹੂੰ ਹੂੰ। ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਨਾ, ਬਿਲਕੁਲ।
ਹਾਂਜੀ, ਸੋ ਇਹ ਚੀਜ਼ ਜਿਹੜੀ ਇਹ ਖਬਰਾਂ ਦੇ।
ਹਾਂ, ਮਤਲਬ ਓਵਰਆਲ ਦੇਖਿਆ ਜਾਵੇ ਤਾਂ ਮਤਲਬ ਜਿਹੜਾ ਮਾਰਕੀਟ ਆ ਉਹ ਹਿੱਲੀ ਜ਼ਰੂਰ ਆ ਨਾ।
ਜੀ
ਇੱਕ ਕਿ ਦੋ ਵਾਰ ਹੁਣ ਤੱਕ ਹੋ ਗਿਆ, ਪਹਿਲਾਂ ਵੀ 0.25 ਇਹਨਾਂ ਨੇ ਘਟਾਇਆ ਸੀਗਾ ਅਤੇ ਹੁਣ ਫਿਰ 0.25 ਘਟਾਇਆ।
ਜੀ ਜੀ, ਇਹ ਮੰਨਿਆ ਵੈਸੇ ਜਿਹੜਾ ਹੈਗਾ ਕਿ ਮੰਨਿਆ ਇਹ ਜਾ ਰਿਹਾ ਜਦੋਂ ਆਪਾਂ ਪੜ੍ਹਦੇ ਹਾਂ ਜਾਂ ਬਲੌਗ ਸੁਣਦੇ ਕੋਈ, ਪਰ ਇਹਨਾਂ ਨੂੰ ਆਪਾਂ ਕੋਈ ਇੱਦਾਂ ਇਹ ਪ੍ਰੋਡਕਸ਼ਨ ਆਪਾਂ ਉਸ ਰੂਪ ਦੇ ਵਿੱਚ ਨਹੀਂ ਕਰ ਸਕਦੇ। ਇਹ ਤਾਂ ਜੋ ਚਰਚਾ ਚੱਲਦੀ ਉਹੀ ਗੱਲ ਆਪਾਂ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ।
ਪਰ ਜਾਣੀ ਕਿ ਇਹ ਮੰਨਿਆ ਜਾ ਰਿਹਾ ਵੀ ਆਹ ਸਾਲ ਦੇ ਐਂਡ ਤੱਕ ਜਿਹੜਾ ਅਫੀਸ਼ੀਅਲ ਕੈਸ਼ ਰੇਟ ਆ ਉਹ 3.5 ਜਾਂ 3.6 ਦੇ ਉੱਤੇ ਆ ਕੇ ਰੁਕ ਜੂਗਾ, ਜਿਹੜਾ ਕਿ ਅਗਲੇ 2 ਸਾਲਾਂ ਲਈ ਜਾਂ 2.5 ਸਾਲਾਂ ਲਈ ਬਈ ਇੱਦਾਂ ਸਟੇਬਲ ਜਾਣੀ ਕਿ ਰਹੂਗਾ, ਜਿੱਦਾਂ ਕਿ ਪ੍ਰੀ ਕੋਵਿਡ ਸਿਚੁਏਸ਼ਨ ਜਿਹੜੀਆਂ ਹੈਗੀਆਂ ਸੀਗੀਆਂ ਜੀ, ਹੈ ਨਾ।
ਕੁਛ ਕੁਛ ਟਾਈਮ ਲਈ ਸਟੈਗਨੈਂਟ ਹੋ ਸਕਦਾ। ਹਾਂਜੀ ਹਾਂਜੀ। ਠੀਕ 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 ਠੀਕ।
ਸੋ ਉੱਥੇ ਫਿਰ ਇੱਕ ਲੌਂਗ ਰਨ ਇਹ ਸਟਿਕ ਰਹਿ ਸਕਦਾ ਹੈਗਾ।
ਨਹੀਂ, ਬਿਲਕੁਲ ਜੀ, ਬਿਲਕੁਲ। ਨਹੀਂ, ਬਹੁਤ ਵਧੀਆ ਇਨਫੋਰਮੇਸ਼ਨ ਤੁਸੀਂ ਸ਼ੇਅਰ ਕੀਤੀ ਜੀ।
ਜੀ ਜੀ,
ਅਤੇ ਮੇਰੇ ਹਿਸਾਬ ਨਾਲ ਅੱਜ ਦਾ ਆਪਣਾ ਮਤਲਬ ਹੋ ਗਿਆ ਟਾਈਮ।
ਬਿਲਕੁਲ ਜੀ।
ਠੀਕ ਹੈ ਜੀ, ਅਤੇ ਆਪਾਂ ਫਿਰ ਲਈਏ ਜੀ ਇਜਾਜ਼ਤ।
ਜੀ ਬਿਲਕੁਲ ਜੀ, ਬਿਲਕੁਲ, ਹੁਣ ਆਪਾਂ ਨੂੰ ਚੱਲਣਾ ਚਾਹੀਦਾ ਹੈ ਜੀ।
ਸਹੀ ਗੱਲ ਹੈ ਜੀ।
ਜੀ,
ਚਲੋ ਠੀਕ ਹੈ ਜੀ, ਇਹਦੇ ਨਾਲ ਹੀ ਜੀ ਅੱਜ ਦਾ ਪ੍ਰੋਗਰਾਮ ਤਾਂ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਅਤੇ ਤੁਸੀਂ ਇੱਦਾਂ ਹੀ ਬਣੇ ਰਹੋ C7 Australia ਨਾਲ। ਸਾਡੇ ਫੇਸਬੁੱਕ ਪੇਜ 'ਤੇ ਜਾ ਕੇ ਵੀ ਤੁਸੀਂ ਫੋਲੋ ਕਰਿਓ ਅਤੇ ਆਪਣਾ ਇੰਸਟਾਗ੍ਰਾਮ ਪੇਜ 'ਤੇ ਵੀ ਜਾ ਕੇ ਫੋਲੋ ਕਰੋ ਅਤੇ ਅਸੀਂ ਰੈਗੂਲਰ ਅਪਡੇਟਸ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਆਪਣੀ ਵੈਬਸਾਈਟ www.c7australia.com.au ਆਪਾਂ ਐਵਰੀਡੇ ਆਪਣੀਆਂ ਜਿਹੜੀਆਂ ਨਿਊਜ਼ ਅਪਡੇਟ ਖਬਰਾਂ ਪੜ੍ਹਨ ਲਈ ਤੁਸੀਂ ਉੱਥੇ ਜ਼ਰੂਰ ਵਿਜ਼ਿਟ ਕਰਿਓ। ਅਤੇ ਇਸ ਦੇ ਨਾਲ ਹੀ ਜੀ ਧੰਨਵਾਦ, ਮਿਲਦੇ ਹਾਂ ਤੁਹਾਨੂੰ ਅਗਲੇ ਐਪੀਸੋਡ 'ਚ।
ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।